<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਪਿਛਲਾ ਵਲੌਗ ਇੱਥੇ ਹੀ ਐਂਡ ਕੀਤਾ ਸੀਗਾ ਆਪਾਂ ਨੇ, ਤਾਂ ਇੱਥੋਂ ਹੀ ਸ਼ੁਰੂ ਕਰਤਾ। ਸਤਾਈ ਹਜ਼ਾਰ ਪੰਜ ਸੌ ਨੱਬੇ ਦਾ ਹੀ ਲਾ ਲਓ ਸਮਝ, ਤਿੰਨ ਸੌ ਇੱਕ ਲੀਟਰ ਡੀਜ਼ਲ ਪੈ ਗਿਆ। ਤੇ ਹੁਣ ਤੋਂ ਲੈਂਦੇ ਆ ਪੈਸੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਦੋ ਵੱਜ ਕੇ ਪਚਵੰਜਾ ਮਿੰਟ ਤੇ ਅਕੋਲੇ ਤੋਂ ਪਿੱਛੇ ਆ ਅਸੀਂ। ਤੇ ਹੁਣ ਐਂ ਵੀ ਇੱਕ ਵਾਰੀ ਚਾਹ ਪੀਵਾਂਗੇ ਅੱਗੇ, ਬਾ ਫੇਰ ਲਗਾਤਾਰ ਚੱਲਾਂਗੇ। ਯੂਰੀਏ ਵਾਸਤੇ ਦੋ ਜਗ੍ਹਾ ਬ੍ਰੇਕ ਮਾਰੀ। ਇੱਕ ਜਗ੍ਹਾ ਕਹਿੰਦਾ ਬੁਲਾਣਾ ਪੈਣਾ, ਕਹਿੰਦਾ ਪਿੰਡ ਤੇ ਬੰਦਾ, ਮਤਲਬ ਟਾਟਾ ਨੇ ਨਾ ਹੁਣ ਉਹ ਕੀਤੇ ਵੇ ਆ ਆਥੋਰਾਈਜ਼ਡ, ਜਿਹੜੇ ਟਾਟਾ ਵੱਲੋਂ ਹੁੰਦੇ ਆ ਉਹ ਛੋਟੇ ਹਾਥੀਆਂ ਦੇ, ਉਹਨਾਂ ਦਾ ਲਹਿਦਾ ਪਤਾ ਲੱਗਦਾ ਵੀ ਇਹ ਟਾਟਾ ਵੱਲੋਂ ਆਥੋਰਾਈਜ਼ਡ ਹੈ, ਕਿਉਂਕਿ ਉਹਨਾਂ ਤੇ ਲਿਖਿਆ ਵਾ ਹੁੰਦਾ। ਕਹਿੰਦਾ ਵੀ ਬੁਲਾਣਾ ਪੈਣਾ। ਮੈਂ ਕਿਹਾ ਯਾਰ ਬੁਲਾਏਗਾ ਤੂੰ ਟਾਈਮ ਗਾਲੇਗਾ, ਕਿਆ ਪਤਾ ਅਗਲਾ ਸੁੱਤਾ ਪਿਆ, ਪਹਿਲਾਂ ਤੂੰ ਫੋਨ ਕਰੇਗਾ। ਮੈਂ ਕਿਹਾ ਵੀ ਇੱਕ ਡੇਢ ਵੱਜਿਆ ਵਾ, ਮੈਂ ਕਿਹਾ ਰਹਿਣ ਦੇ। ਚੱਲ ਜੀ, ਫੇਰ ਅੱਗੇ ਆਇਆ ਮਲਕਾਪੁਰ, ਜਿੱਥੇ ਪੱਖੇ ਬਣਾਉਂਦਾ ਗਿਆਨੀ ਹੋਟਲ ਤੇ, ਉੱਥੇ ਉੱਥੇ ਆਇਆ ਬ੍ਰੇਕ ਮਾਰੀ, ਉੱਥੇ ਨਹੀਂ, ਉੱਥੇ ਨਾ ਉਹ ਤਾਂ ਆਪਣਾ ਗਿਆ ਵਾ ਦਾ ਉਹ ਹੋਲੀ ਕਰਕੇ ਛੁੱਟੀ ਤੇ। ਵਾਹ ਫੇਰ ਮੈਂ ਗਿਆਨੀ ਦੇ ਉਹਦੇ ਹੋਟਲ ਤੇ ਮੈਂ ਕਿਹਾ ਯਾਰ ਤੂੰ ਮਲਾਈ ਲਵਾ ਰੋਟੀ ਨੂੰ, ਅੱਜ ਤਾਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਵੀ। ਮੈਂ ਕਿਹਾ ਉਹ ਇਹਨਾਂ ਸਾਲੇ ਚੱਕਰ ਆ ਜਾਣ। ਤਾਂ ਮੈਂ ਕਿਹਾ ਤੂੰ ਚੱਲ ਆ। ਵਾ ਉੱਥੇ ਖਾ ਕੇ ਮਲਾਈ ਲਵਾ ਕੇ ਰੋਟੀਆਂ ਪੀ ਕੇ ਚਾਹ, ਵਾ ਫੇਰ ਨਹੀਂ ਰੁਕਿਆ ਮੈਂ ਹੁਣ। ਮੈਂ ਹੁਣ ਅੱਗੇ ਹੀ ਰੁਕਾਂਗੇ ਕਿਤੇ ਆ ਕੇ। ਬਾਕੀ ਰੱਬ ਸੁੱਖ ਰੱਖੇ, ਜਿੱਥੇ ਤੱਕ ਆਪਣੇ ਕੋਲ ਚੱਲੀ ਚਲਾਵਾਂਗੇ। ਗੁਰਿੰਦਰ ਬਾਈ ਕਹਿੰਦਾ ਬਈ ਧੱਕਾ ਨਾ ਕਰੀਂ, ਕਹਿੰਦਾ ਉਹਨੂੰ ਵਿਚਾਰੇ ਨੂੰ ਆਹੀ ਫਿਕਰ ਆ ਵੀ ਇਹ ਉਹ ਕਰੂਗਾ ਵੀ ਗੱਡੀ ਭਜਾਊਗਾ ਜਾਂ ਧੱਕਾ ਕਰੂਗਾ। ਮੈਂ ਕਿਹਾ ਬਾਈ ਤੂੰ ਚਿੰਤਾ ਨਾ ਕਰ, ਵੀ ਆਪਾਂ ਆਰਾਮ ਨਾਲ ਜਾਵਾਂਗੇ। ਆਪਾਂ ਜਾ ਵੀ ਆਰਾਮ ਨਾਲ ਹੀ ਰਹੇ ਆ, ਸੱਠ ਦੇ ਉੱਪਰ ਨਹੀਂ ਕਰੀ ਗੱਡੀ, ਸੱਠ ਪੈਂਹਠ ਸੱਠ ਪੈਂਹਠ, ਕਿਉਂਕਿ ਗੱਡੀ ਬਾਈ ਭਜਾਏ ਤੇ ਸਫ਼ਰ ਨਹੀਂ ਕੱਢਦੀ। ਐਂ ਆ ਵੀ ਸਟਾਪੇਜ ਘੱਟ ਕਰੋ ਬਸ।
ਜਦ ਆਪਾਂ ਸਟਾਪੇਜ ਜ਼ਿਆਦਾ ਕਰਨ ਲੱਗ ਜਾਂਦੇ ਆ ਨਾ, ਫੇਰ ਕੰਮ ਖਰਾਬ ਹੁੰਦਾ। ਹੁਣ ਆਪਾਂ ਕਰੂਜ਼ ਕੰਟਰੋਲ ਲਾਇਆ ਵਾ, ਆਰਾਮ ਨਾਲ ਚੱਲੇ ਵੇ ਆ, ਰੋਡ ਖਾਲੀ ਪਿਆ। ਤੇ ਚਲੋ ਇਹਦੇ ਅੱਗੇ ਚਾਹ ਪੀਨੇ ਆ ਕਿਤੇ ਜਾ ਕੇ ਕਹਿ ਕੜੀ ਜੀ। ਨਾ ਬਈ, ਹੋਟਲ ਤੇ ਰੁਕੇ ਆ ਚਾਹ ਪੀਣ। ਲੰਬੂ ਵਾਲੇ ਸਟਾਈਲ 'ਚ ਚਾਹ ਪੀਵਾਂਗੇ, ਜਿਵੇਂ ਲੰਬੂ ਨਹੀਂ ਪੀਂਦਾ ਹੁੰਦਾ ਫਿਲਮਾਂ 'ਚ। ਆਹਾ, ਨੀਰਾ ਇਸ਼ਕ। ਚਾਹ ਬੜੀ ਘੈਂਟ ਬਣ- ਬਣਾਉਂਦੇ ਆ ਗੁਜਰਾਤੀ, ਦੁੱਧ 'ਚ ਹੀ ਪਾਉਂਦੇ ਆ ਨਾ। ਲਓ ਮਿੱਤਰੋ, ਟਾਈਮ ਹੋ ਗਿਆ ਸਾਢੇ ਪੰਜ ਤੇ ਅਮਰਾਵਤੀ ਵਾਲਾ ਟੋਲ ਪਾਰ ਕਰਿਆ ਹੁਣ। ਤੇ ਐਤਕੀ ਆਪਾਂ ਲੇਟ ਹੋ ਗਏ, ਇੱਕ ਘੰਟਾ ਲੇਟ ਆ ਪਿਛਲੇ ਚੱਕਰ ਨਾਲੋਂ। ਦੇਖਿਆ ਜਾਏ ਪਿਛਲੇ ਚੱਕਰ ਗੱਡੀ ਵੀ ਆਪਣੀ ਛੇਤੀ ਛੁੱਟ ਗਈ ਸੀਗੀ ਤੇ ਐਤਕੀ ਗੱਡੀ ਵੀ ਲੇਟ ਛੁੱਟੀ ਹੈ। ਤੇ ਪਿਛਲੇ ਚੱਕਰ ਮਤਲਬ ਸਮਝ ਲਾ ਵੀ ਆਪਾਂ ਇਸ ਟਾਈਮ ਸੀਗੇ ਜ਼ਿਆਦਾ ਨਹੀਂ, ਸੌ ਕੁ ਕਿਲੋਮੀਟਰ ਅੱਗੇ ਹੋਣੇ ਇੱਥੋਂ ਆਪਣਾ ਅਮਰਾਵਤੀ ਤੋਂ। ਐਤਕੀ ਸਮਝ ਘੰਟਾ ਤਾਂ ਸਾਲੇ ਨੇ ਉਹਨੇ ਮੰਤਰੀ ਨੇ ਹੀ ਖਰਾਬ ਕਰਾਤਾ। ਤੇ ਕੋ ਫਿਰ ਰੋਡ ਵੀ ਇੱਧਰ ਨੂੰ ਸਾਰਾ ਟੁੱਟਿਆ ਵਾ ਦਾ, ਫਿਰ ਬਾਰਡਰ ਦੇ ਵੀ ਟਾਈਮ ਲੱਗਿਆ। ਐਤਕੀ ਟਾਈਮ ਜ਼ਿਆਦਾ ਖਰਾਬ ਹੋ ਗਿਆ। ਨਹੀਂ ਇਹ ਉਹਦੇ ਪਰ ਚਾਹ ਪੀਂਦੇ ਹੁੰਦੇ ਆਪਾਂ ਇਹ ਹੋਟਲ 'ਤੇ ਖੜ੍ਹ ਕੇ ਆਈ ਵਾਰ। ਅੱਜ ਆਪਾਂ ਨੇ ਪਿੱਛੇ ਹੀ ਪੀ ਲਈ ਚਾਹ ਗੁਜਰਾਤੀ ਦੇ ਹੋਟਲ 'ਤੇ ਹੀ। ਤੇ ਚਲੋ ਮਹਾਰਾਜ ਸੁੱਖ ਰੱਖੇ, ਜਿੱਥੇ ਤੱਕ ਚੱਲੂਗੀ ਚਲਾਵਾਂਗੇ। ਐਂ ਹੋਊਗਾ ਦੁਪਹਿਰੇ ਨੂੰ ਦੋ ਢਾਈ ਘੰਟੇ ਖੜਾ ਕੇ ਰੈਸਟ ਕਰ ਲਾਂਗੇ ਨਾ, ਕਿਉਂਕਿ ਦੁਪਹਿਰੇ ਨੂੰ ਉੱਦਾਂ ਵੀ ਟਾਇਰ ਗਰਮ ਬਹੁਤ ਹੁੰਦੇ ਆ, ਨਹੀਂ ਤੇ ਗਰਮੀ ਵੀ ਬਹੁਤ ਹੁੰਦੀ ਆ। ਆਪਾਂ ਨੂੰ ਤਾਂ ਆ ਜਾਂਦੀ ਹੈ ਨੀਂਦ ਦੁਪਹਿਰੇ ਨੂੰ ਵੀ। ਉਹ ਜੇ ਰਾਤ ਰੂਤ ਲੱਗੀ ਵੀ ਹੋਵੇ ਨਾ, ਫਿਰ ਤਾਂ ਜਮਾਂ ਹੀ ਸੌਖਾ ਕੰਮ।
ਹਾਂ, ਕੱਲ੍ਹ ਵੀ ਸਮਝ ਪੰਜ ਸਾਢੇ ਪੰਜ ਵਜੇ ਦਾ ਉੱਠਿਆ ਵਾ ਸੀਗਾ ਮੈਂ। ਸੱਚ ਬਾਈ ਇੱਕ ਗੱਲ ਦੱਸਣੀ ਭੁੱਲ ਗਿਆ ਮੈਂ, ਐਤਕੀ ਇਹ ਚੱਕਰ ਇੰਨਾ ਨਾਮ ਲਾਤਾ ਨਾ ਇਹਨਾਂ ਨੇ ਮੈਨੂੰ ਵੀ ਗੱਡੀ ਟਾਈਮ ਤੇ ਪਹੁੰਚਾ ਵੀ ਇਨਾਮ ਮਿਲੂਗਾ ਤੈਨੂੰ। ਮੈਂ ਕਿਹਾ ਪੁੱਛੋ ਕੁਛ ਨਾ, ਮੇਰੀ ਸੁਣ ਕੇ ਹਾਸੀ ਆ ਗਈ ਮੇਰੀ ਉੱਤੇ। ਮੈਨੂੰ ਕਹਿੰਦੇ ਗਾੜੀ ਟਾਈਮ ਸੇ ਲਗਾ ਦੋ, ਹਜ਼ਾਰ ਰੁਪਇਆ ਇਨਾਮ ਮਿਲੇਗਾ। ਮੈਂ ਕਿਹਾ ਬਾਬੂ ਇੰਨਾ ਇਨਾਮ ਨਾ ਦੇ ਹੈ, ਮੈਂ ਕਿਹਾ ਮੇਰੇ ਕੋਲ ਰਾਹ 'ਚ ਕਿਸੇ ਨੇ ਖੋਹ ਲੈਣਾ। ਮੈਂ ਕਿਹਾ ਹਜ਼ਾਰ ਰੁਪਇਆ ਇਨਾਮ ਹੁੰਦਾ? ਮੈਂ ਕਿਹਾ ਮੈਂ ਕਿਹਾ ਤੂੰ ਤਾਂ ਨਾਮ ਹਜ਼ਾਰ ਰੁਪਇਆ ਇਨਾਮ ਕਹਿ ਕੇ ਨਾਮ ਦੀ ਬੇਇੱਜ਼ਤੀ ਕਰ ਰਿਹਾ। ਫਿਰ ਕਹਿੰਦਾ ਚੱਲ ਕੋਈ ਨਹੀਂ, ਨੰਬਰ ਦਊਂਗਾ ਮੈਂ, ਉਸ 'ਤੇ ਬਾਤ ਕਰ ਲੈਣਾ। ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਭੇਜ ਦੀ ਨੰਬਰ, ਉਹਦੇ ਤੇ ਵੀ ਕਰ ਲਾਂਗੇ ਗੱਲ। ਕਹਿੰਦੇ ਨੂੰ ਨਹੀਂ ਉਹ ਆਈ ਇਹਨਾਂ ਨੂੰ ਵੀ ਹਜ਼ਾਰ ਰੁਪਈਆ ਇਨਾਮ। ਮੈਨੂੰ ਸੁਣ ਕੇ ਸ਼ਰਮ ਆ ਗਈ, ਪਰ ਉਹਨਾਂ ਨੂੰ ਕਹਿੰਦੇ ਨੂੰ ਨਹੀਂ ਆਈ। ਮੈਂ ਕਿਹਾ ਤੁਹਾਡੇ ਹਜ਼ਾਰ ਰੁਪਈਏ ਦੇ ਚੱਕਰ 'ਚ ਮੈਂ ਆਪਣਾ ਦਸ ਹਜ਼ਾਰ ਦਾ ਡੀਜ਼ਲ ਫਾਲਤੂ ਫੂਕ ਦੇਵਾਂ ਹੈਂ। ਮੈਂ ਕਿਹਾ ਮੈਨੂੰ ਸਮਝਦਾਰ ਕਿਹੜੇ ਨੇ ਕਹਿਣਾ ਫਿਰ, ਅਗਲਾ ਉਹ ਹਜ਼ਾਰ ਰੁਪਈਏ ਦੇ ਚੱਕਰ 'ਚ ਦਸ ਹਜ਼ਾਰ ਦਾ ਡੀਜ਼ਲ ਫੂਕ ਕੇ ਬਹਿ ਗਿਆ। ਲਓ ਜੀ ਮਿੱਤਰੋ, ਟਾਈਮ ਹੋ ਗਿਆ ਛੇ ਵੱਜ ਕੇ ਪੱਚੀ ਮਿੰਟ ਤੇ ਆਪਾਂ ਘਾਟ ਚੜ੍ਹਦੇ ਪਏ ਆ। ਮੈਨੂੰ ਇਸੇ ਘਾਟ ਦਾ ਤਾਂ ਮੈਂ ਕਿਹਾ ਇਹ ਘਾਟ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਪਾਸ ਪਾਰ ਹੋ ਜਾਵੇ। ਐਂ ਗੱਡੀ ਦਾ ਸੇਂਢ ਨਿਕਲ ਲੈਂਦਾ ਬਾਈ ਉਰੇ, ਚੜ੍ਹ ਤਾਂ ਜਾਂਦੀ ਐ ਤੀਏ ਜੇ, ਉਹ ਉੱਥੇ ਨੂੰ ਜਾ ਕੇ ਦੂਆ ਪਊ ਪਊਗਾ ਗੇਅਰ। ਇੰਨਾ ਕੁ ਤਾਂ ਹਿਸਾਬ ਲੱਗਣ ਲੱਗ ਗਿਆ ਇਹਦਾ ਵੀ ਕਿੱਥੇ ਨੂੰ ਦੂਆ ਪਊਗਾ, ਕਿੱਥੇ ਨੂੰ ਤੀਆ ਇਹ ਰੋਡ ਦਾ। ਤੇ ਹੁਣ ਟਾਟਾ ਦੀ ਏਜੰਸੀ ਵੀ ਦੇਖੀਏ, ਸ਼ੁਰੂ ਕਰ ਦਈਏ ਦੇਖਣੀ। ਰਹਿ ਗਏ ਦੋ ਡੰਡੇ ਯੂਰੀਏ ਦੇ। ਹਾਂ ਮਿੱਤਰੋ, ਟਾਈਮ ਹੋ ਗਿਆ ਸਾਢੇ ਅੱਠ, ਅੱਠ ਵੱਜ ਕੇ ਅਠੱਤੀ ਮਿੰਟ ਹੋ ਗਏ ਤੇ ਨਾਗਪੁਰ ਬਾਈਪਾਸ ਤੇ ਪਹੁੰਚ ਗਏ ਆਪਾਂ। ਤੇ ਹੁਣ ਆ ਜਿੱਦਾਂ ਕਿ ਮੈਂ ਤੁਹਾਨੂੰ ਦਿਖਾਇਆ ਹੀ ਆ ਪਹਿਲਾਂ ਪਿਛਲੇ ਵਲੋਗਾਂ 'ਚ ਵੀ ਇੱਥੋਂ ਆਪਾਂ ਨੇ ਇੱਧਰ ਹੋ ਜਾਣਾ ਹੈਦਰਾਬਾਦ, ਭੰਡਾਰਾ, ਆਹ ਦੇਖੋ ਬੋਰਡ ਲੱਗਿਆ ਵਾ। ਤੇ ਗੁਰਿੰਦਰ ਬਾਈ ਦਾ ਆਇਆ ਵਾ ਫੋਨ, ਗੁਰਿੰਦਰ ਬਾਈ ਵਾਲੀ ਗੱਡੀ ਵੀ ਲੱਗੀ ਲੋਡ ਹੋਣ। ਗੁਰਿੰਦਰ ਬਾਈ ਦਾ ਆਇਆ ਵਾ ਫੋਨ, ਗੁਰਿੰਦਰ ਬਾਈ ਵਾਲੀ ਗੱਡੀ ਲੱਗੀ ਲੋਡ ਹੋਣ। ਤੇ ਹੁਣ ਆਪਾਂ ਜਿੱਥੇ ਤੱਕ ਚੱਲਦੀ ਹੈ ਨਾ ਠੰਡੇ ਠੰਡੇ ਕਰਾਂਗੇ, ਫੇਰ ਕਰਾਂਗੇ ਰੈਸਟ। ਰੈਸਟ ਮੋਡ ਤੇ ਲੱਗ ਜਾਣਾ ਆਪਾਂ ਨੇ। ਰੋਡ ਦੇਖੋ ਕਿੰਨੇ ਖੁੱਲੇ ਚੌੜੇ ਚੌੜੇ ਰੋਡ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਗਿਆਰਾਂ ਵੱਜਣੇ ਵਾਲੇ ਆ ਤੇ ਭੰਡਾਰਾ ਪਾਰ ਕਰਕੇ ਰਾਜਸਥਾਨੀ ਦੇ ਹੋਟਲ ਤੇ ਹੁਣ ਇੱਥੇ ਖਾਂਦੇ ਆ ਰੋਟੀਆਂ ਤੇ ਲੋਟ ਪੋਟ ਹੋਵਾਂਗੇ ਹੁਣ ਥੋੜੀ ਦੇਰ। ਨਾਲੇ ਗਰਮੀ ਹੋ ਗਈ ਬਾਹਰ ਵੀ, ਔਰ ਛਾਵੇਂ ਲਾ ਲਈ ਗੱਡੀ ਤੇ ਰੋਟੀਆਂ ਖਾ ਕੇ ਹੋਟਲ ਵਾਲੇ ਨੂੰ ਕਹਿ ਦਿੰਨੇ ਆ ਵੀ ਠਾਲ ਦੀ ਸਾਨੂੰ, ਸਾਨੂੰ ਨਹੀਂ ਮੈਨੂੰ ਆਦਤ ਪਈ ਵੀ ਉਹਦੀ। ਤੇ ਤਿੰਨ ਚਾਰ ਵਜੇ ਉੱਠ ਖੜਾਂਗੇ, ਉਦੋਂ ਤੱਕ ਸਤਿ ਸ੍ਰੀ ਅਕਾਲ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਉੱਠ ਖੜੇ ਆਪਾਂ ਤੇ ਨਹਾ ਧੋ ਕੇ ਹੋ ਗਏ ਫਰੈਸ਼ ਤੇ ਹੁਣ ਚਾਹ ਪੀਨੇ ਆ। ਚਾਹ ਪੀ ਕੇ ਚੱਲਦੇ ਆ। ਫੋਨਾਂ ਨੇ ਨਹੀਂ ਸੌਣ ਦਿੱਤਾ ਅੱਜ ਤਾਂ, ਕਦੇ ਕੋਈ ਫੋਨ ਕਰ ਦਿਆ ਕਰੇ, ਕਦੇ ਕੋਈ ਫੋਨ ਕਰ ਦਿਆ ਕਰੇ। ਚਾਹ ਦੇਣਾ ਯਾਰ, ਚਾਹ ਹੈ। ਘੰਟੇ ਘੰਟੇ ਬਾਅਦ ਫੋਨ, ਫੇਰ ਅੱਖ ਖੋਲ੍ਹ ਜਿਆ ਕਰੇ, ਮਾੜਾ ਜਿਹਾ ਅੱਖ ਲੱਗਿਆ ਕਰੇ ਫੇਰ। ਮੈਂ ਕਿਹਾ ਇਹ ਨਹੀਂ ਸੌਣ ਦਿੰਦੇ ਬਾਈ ਅੱਜ। ਤੇ ਚਲੋ ਕੋਈ ਨਹੀਂ, ਜਿੰਨੀ ਕੁ ਹੋ ਗਈ ਪੂਰੀ ਨੀਂਦ ਹੋ ਗਈ। ਤੇ ਘਰਦਿਆਂ ਨੂੰ ਫੋਨ ਕਰਕੇ ਪਿਆ ਸੀਗਾ, ਮੈਂ ਕਿਹਾ ਬਈ ਚਾਰ ਵਜੇ ਠਾਲ ਦਿਓ ਮੈਨੂੰ। ਤੇ ਘਰਦਿਆਂ ਨੇ ਚਾਰ ਵਜੇ ਠਾਲਦਾ ਪੂਰੇ। ਤੇ ਹੁਣ ਗੁਰਿੰਦਰ ਬਾਈ ਦਾ ਵੀ ਆਇਆ ਤਾਂ ਫੋਨ, ਉਹ ਵੀ ਮਲਕਾਪੁਰ ਪਹੁੰਚ ਗਿਆ। ਪੱਤੀ ਕਮ ਰੱਖਣਾ ਯਾਰ ਥੋੜਾ, ਮੀਠਾ ਤੇਜ਼, ਮੀਠਾ ਤੇਜ਼ ਦੇਣਾ, ਪੱਤੀ ਕਮ। ਮਹਾਰਾਜ ਸੱਚੇ ਪਾਤਸ਼ਾਹ ਜੀ। ਐਵੇਂ ਤੋਂ ਅਗਰਬੱਤੀ ਲਾ ਕੇ ਸ਼ੀਸ਼ੇ ਕਰਕੇ ਸਾਫ਼ ਲੈ ਕੇ ਮਹਾਰਾਜ ਦਾ ਨਾਮ ਚੱਲਦੇ ਹਾਂ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖਿਓ ਦਾਤਾ ਜੀ।
ਡੀਜ਼ਲ ਵੀ ਪਵਾਏ ਲਵਾਂਗੇ ਇੱਕ ਵਾਰੀ ਹੋਰ ਬਾਰਡਰ ਦੇ ਕੋਲ ਜਾ ਕੇ ਇੱਕ ਵਾਰੀ। ਪਰ ਇਹਦਾ ਯੂਰੀਆ ਦੇਖੀਏ, ਯੂਰੀਆ ਨਹੀਂ ਪਾਇਆ ਆਪਾਂ। ਹਾਂ ਵੀ ਟਾਟਾ ਮੋਟਰ ਵਾਲੇ ਹੈਗੇ ਆ ਉਰੇ, ਤੇ ਯੂਰੀਆ ਪਵਾਉਂਦੇ ਆ ਆਪਾਂ। ਹੈਂ, ਤੇ ਕਿੰਨੇ ਰੁਪਏ ਲੀਟਰ ਆ ਉਰੇ? ਪਚਵੰਜਾ ਰੁਪਏ। हाँ, ब्लॉग में डालेंगे, ब्लॉग में।
अंदर वो वॉल से हवा लीकेज हो रही थी ना।
बाल्टी है तेरह सौ बीस रुपये दी।
आईफोन थर्टीन है क्या? का फोर्टीन?
सिक्सटीन।
सिक्सटीन है क्या? कितने का है?
डेढ़ का। एक कट क्यों मारता बीच में?
कुछ नहीं, वो उसके मालूम है क्या हो रहा है तो ये भरना जाए इसलिए, गिरना जाए इसलिए।
हाँ। नहीं भरेगा नहीं, वो जाली नहीं है इसमें, निकल रखा हो जाली इसका।
निकाल रखी क्या?
हाँ।
ठीक है ना।
ਇਹਦੇ ਦਾ ਪਾਣੀ ਜਿਹਾ ਵੀ ਜਾਣ ਲੱਗ ਗਿਆ। ਹਾਂ ਬਈ, ਬਾਈ ਸੌ ਇੱਕੀ ਰੁਪਏ ਦਾ ਪੈ ਗਿਆ ਯੂਰੀਆ।
बाजू बिल बेटा।
ਹਾਂ ਹਾਂ, ਬਿੱਲ ਦੇ ਯੂਰੀਆ। ਤੇ ਚੱਲਦੇ ਆ ਹੁਣ ਆਪਾਂ। ਹਾਂ ਮਿੱਤਰੋ, ਡੀਜ਼ਲ ਵੀ ਕਿਰਾਏ ਲਈਏ ਫੁੱਲ ਹੁਣ ਘੜੀ ਘੜੀ ਤੇ ਇੱਕ ਵਾਰੀ ਉਹ ਆਇਆ ਵਾ। ਤੇ ਅੱਧੀ ਟੈਂਕੀ ਪਈ ਆ ਆਪਣੇ ਕੋਲੇ, ਤੇ ਇੰਨੇ ਡੀਜ਼ਲ ਪਾਉਂਦਾ, ਇੰਨੇ ਸੱਟ ਲੈਂਦੇ ਤਰਪਾਲ ਆਪਾਂ। ਹਾਂ ਬਈ, ਇੱਕ ਸੌ ਪੰਤਾਲੀ ਲੀਟਰ ਪੈ ਗਿਆ ਡੀਜ਼ਲ। ਤੇ ਹੁਣ ਉਹ ਸਾਹਮਣੇ ਜਾਂਦੇ ਆ ਚੱਦਰ ਲੈਣੇ। हमको ये मिला है गमछा, ये पिंडा पोंछने के काम आएगा। ਯਾਰ ਭਾਈ, ਪਿੱਛੇ ਨੂੰ ਵੀ ਸਿੱਟੇ ਦਿੰਨਾ ਤਰਬੂਜ ਉੱਪਰ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਸਾਢੇ ਛੇ। ਤੇ ਬਾਈ ਤੁਹਾਡੇ ਸਾਰੇ ਭਰਾਵਾਂ ਅੱਗੇ ਇੱਕ ਬੇਨਤੀ ਕਰਨੀ ਸੀਗੀ ਵੀ ਜਿਹੜੇ ਭਰਾ ਆਪਾਂ ਨੂੰ ਫੋਨ ਕਰਦੇ ਆ ਬਾਈ, ਫੋਨ ਇਸ ਟਾਈਮ ਕਰ ਲਿਆ ਕਰੋ ਸ਼ਾਮ ਜੇ ਨੂੰ, ਜਿੰਨਾ ਚਿਰ ਇੱਧਰੋਂ ਮਤਲਬ ਜਾ ਰਿਹਾ ਮੈਂ ਗੱਡੀ ਲੈ ਕੇ, ਕਿਉਂਕਿ ਦੁਪਹਿਰੇ ਨੂੰ ਬਾਈ, ਦੁਪਹਿਰੇ ਨੂੰ ਅਸੀਂ ਗੱਡੀ ਖੜੀ ਕਰਕੇ ਸੁੱਤੇ ਪਏ ਹੁੰਦੇ ਆ। ਇਸ ਕਰਕੇ ਦੁਪਹਿਰੇ ਨੂੰ ਨਾ ਫੋਨ ਕਰੇ ਕਰੋ। ਅੱਜ ਬਾਈ ਹਰੇਕ ਇੱਕ ਘੰਟੇ ਬਾਅਦ ਫੋਨ ਆ ਰਿਹਾ ਤਾ, ਕਦੇ ਕਿਸੇ ਦਾ, ਕਦੇ ਕਿਸੇ ਦਾ, ਕਦੇ ਕਿਸੇ ਦਾ, ਕਦੇ ਕਿਸੇ ਦਾ। ਠੀਕ ਆ, ਉਹੀ ਗਿਆਰਾਂ ਦੇ ਚਾਰ ਵਜੇ ਤੱਕ ਸੌਣਾ ਸੀਗਾ। ਮੈਂ ਕਿਹਾ ਵੀ ਚੱਲ ਸੇਕ ਜਾਂ ਨਿਕਲ ਜੂਗਾ ਅੱਖਾਂ 'ਚੋਂ, ਉਹ ਨੀਂਦ ਨਹੀਂ ਸਵਾਰ ਕੇ ਪੂਰੀ ਹੋਈ। ਤਾਂ ਵੀਰੇ ਹੱਥ ਜੋੜ ਕੇ ਬੇਨਤੀ ਆ ਵੀ ਰਾਤ ਜੇ ਨੂੰ ਕਰ ਲਏ ਕਰੋ ਫੋਨ, ਸ਼ਾਮ ਨੂੰ ਛੇ ਸੱਤ ਵਜੇ ਹਨਾ। ਬਸ ਥੋੜ੍ਹੇ ਦਿਨਾਂ ਦੀ ਔਖੀ ਆ, ਬਾਕੀ ਫੇਰ ਕੋਈ ਚੱਕਰ ਹੀ ਨਹੀਂ। ਤੇ ਬਾਈ ਗੁੱਸਾ ਨਹੀਂ ਕਰਨਾ ਕਿਸੇ ਗੱਲ ਦਾ ਮੇਰੀ ਦਾ। ਆਪਾਂ ਦੇਖੋ ਜਿਹੜੀ ਚੀਜ਼ ਹੁੰਦੀ ਆਪਾਂ ਦੱਸ ਦਿੰਦੇ ਆ ਤੁਹਾਨੂੰ, ਠੀਕ ਆ। ਤੇ ਹੁਣ ਬਾਰਡਰ ਤੇ ਪਹੁੰਚਣੇ ਵਾਲੇ ਆ ਆਪਾਂ। ਪਾਣੀ ਪੂਣੀ ਆਪਾਂ ਨੇ ਭਰ ਲਿਆ ਸੀਗਾ ਠੰਡਾ ਪੰਪ ਤੋਂ, ਜਮਾਂ ਚਿਲਡ ਵਾਟਰ।
ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ।
ਹਾਂ ਬਾਈ, ਬਾਈਆਂ ਨੇ ਅੰਗੂਰ ਭਰੇ ਵੇ ਆ ਮਛੂਆ ਮੰਡੀ ਦੇ। ਆ ਇੱਧਰਲੇ ਪਾਸੇ ਆਇਆ ਬਾਈ, ਕਹਿੰਦਾ ਕਹਿੰਦਾ ਅੰਗੂਰ ਭਰਾਊਗਾ। ਮੈਂ ਬ੍ਰੇਕ ਮਾਰ ਲਈ, ਮੈਂ ਕਿਹਾ ਭਾਈ ਤੇਰੇ ਕੋਲ ਮੇਰੇ ਤੋਂ ਵੀ ਜ਼ਿਆਦਾ ਜ਼ਰੂਰੀ ਜ਼ਰੂਰੀ ਮਾਲ ਆ, ਮੈਂ ਕਿਹਾ ਤੂੰ ਪਹਿਲਾਂ ਚੱਲ। ਤੇ ਗੱਡੀ ਦੇਖੋ ਬੰਦੇ ਨੇ ਲਾਈਟਾਂ ਹੀ ਲਾਈਟਾਂ ਲਾਈ ਵੀਆਂ ਅੱਗੇ ਪਿੱਛੇ, ਚੌਦਾਂ ਟਾਇਰੀ ਹੈ। ਆਹ ਦੇਖੋ ਬਾਈ ਗੱਡੀ ਨੂੰ ਲੀਰਾਂ ਹੀ ਲੀਰਾਂ ਬੰਨੀ ਵੀਆਂ, ਹਰੇਕ ਕੁੰਡੀਆਂ 'ਚ ਲੀਰਾਂ। ਤੇ ਫਾਟਕਾਂ ਦਾ ਜਾਮ ਹੈ ਆਹ ਲੱਗਿਆ ਵਾ। ਅੱਗੇ ਉਰੇ ਇੱਕ ਲਾਈਨ ਹੁੰਦੀ ਐ, ਇੰਨਾ ਟਾਈਮ ਨਹੀਂ ਲੱਗਦਾ ਜਾਮ 'ਚ, ਗੱਡੀਆਂ ਨਿਕਲਦੀਆਂ ਰਹਿੰਦੀਆਂ। ਅੱਜ ਦੋ ਲਾਈਨਾਂ ਕਰਤੀਆਂ, ਇਹ ਕਰਕੇ ਜਾਮ ਲੱਗਿਆ ਵਾ। ਨਾ ਮਿੱਤਰੋ ਹੁਣ ਨਿਕਲੇ ਆ ਜਾਮ 'ਚੋਂ। ਲਓ ਹਾਂ ਮਿੱਤਰੋ, ਬਾਰਡਰ ਤੇ ਵੀ ਜਾਮ, ਪਿੱਛੇ ਵੀ ਜਾਮ, ਇੱਥੇ ਵੀ ਜਾਮ। ਚੱਲ ਇੰਨਾ ਕੁ ਵੀ ਇੱਕ ਲਾਈਨ 'ਚ ਖੜੀ ਆ, ਇੱਕ ਅੱਧੀ ਗੱਡੀ ਉਹ ਆ ਬਾਹਰ ਛੇਤੀ ਨਿਕਲ ਜਾਣਗੇ। ਇਹ ਬਾਰਡਰ ਹੈ ਮਹਾਰਾਸ਼ਟਰ ਵਾਲਾ। ਮੈਨੂੰ ਲੱਗਦਾ ਮੈਨੂੰ ਵੀ ਲਾਈਨ 'ਚ ਅੱਗੇ ਹੀ ਲੈ ਕੇ ਜਾਣਾ ਪੈਣੀ ਗੱਡੀ। ਯਾਰ ਦੇਖਦੇ ਆਂ। ਲਓ ਵੀ ਮਿੱਤਰੋ, ਬੰਦੇ ਨੂੰ ਆਪਾਂ ਰਿਕੁਐਸਟ ਕਰੀ ਤੇ ਗੱਡੀ ਵਾੜ ਲਈ। ਕਈ ਵਾਰ ਕੰਮ ਰਿਕੁਐਸਟ ਕਰੇ ਤੇ ਬਣ ਜਾਂਦਾ, ਧੱਕੇ ਨਾਲ ਨਹੀਂ ਬਣਦਾ। ਕਈ ਵਾਰ ਧੱਕੇ ਨਾਲ ਬਣ ਜਾਂਦਾ, ਮਿੰਨਤਾਂ ਕਰੇ ਤੇ ਨਹੀਂ ਬਣਦਾ ਹੈਗਾ। ਮੈਂ ਕਿਹਾ ਉਸਤਾਦ ਮੈਂ ਇਕੱਲਾ ਜਾਣਾ ਚਲਾਣੇ ਵਾਲਾ, ਵੀ ਤਰਬੂਜ ਲੋਡ ਆ। ਕਹਿੰਦਾ ਉਹਦੇ ਅੱਗੇ ਪੰਜ ਛੇ ਗੱਡੀਆਂ ਪਹਿਲਾਂ ਵੜ ਗਈਆਂ। ਮੈਂ ਕਿਹਾ ਚੱਲ ਯਾਰ ਇੱਕ ਹੋਰ ਵਾੜ ਲਾ ਹੁਣ, ਕੁਛ ਨਹੀਂ ਹੁੰਦਾ। ਲਓ ਬਈ ਬਾਰਡਰ ਹੋ ਗਿਆ ਕ੍ਰਾਸ ਆਪਣਾ, ਤੇ ਹੁਣ ਛੱਤੀਸਗੜ੍ਹ ਵਾਲਾ ਰਹਿ ਗਿਆ। ਉੱਥੇ ਤਾਂ ਛੇਤੀ ਚੱਲੀ ਜਾਂਦਾ ਕੰਮ ਉਹਦਾ, ਬਸ ਮੋਹਰ ਮਾਰ ਕੇ ਸੌ ਰੁਪਈਆ ਫੜਾਓ ਤੇ ਜਾਓ। ਮੂਹਰੇ ਹੀ ਸਾਲਾ ਲੱਗਦਾ ਟਾਈਮ ਕਈ ਵਾਰ ਯਾਰ ਕੰਡਾ ਹੁੰਦਾ ਨਾ, ਮੰਨ ਲਾ ਕੋਈ ਗੱਡੀ ਓਵਰਲੋਡ ਹੋ ਗਈ ਬਾ, ਉਹ ਫੇਰ ਵਿਚਾਰਾ ਮਿੰਨਤਾਂ ਕਰੀ ਜਾਂਦਾ। ਉਹ ਕਹਿੰਦਾ ਮੈਂ ਹਜ਼ਾਰ ਲੈਣੇ ਕੰਡੇ ਵਾਲਾ, ਉਹ ਕਹਿੰਦਾ ਸੱਤ ਸੌ, ਉਹਦੇ 'ਚ ਟਾਈਮ ਲੱਗਦਾ ਫਿਰ। ਤੇ ਚਲੋ ਇਹਦਾ ਨਿਬੜ ਗਿਆ। ਮੈਂ ਗੁਰਿੰਦਰ ਬਾਈ ਨੂੰ ਕਰਾਂ ਫੋਨ, ਪੁੱਛਾਂ ਕਿੱਥੇ ਆ ਗਿਆ। ਓਏ ਮਿੱਤਰੋ, ਛੱਤੀਸਗੜ੍ਹ ਬਾਰਡਰ ਕਰ ਲਿਆ ਪਾਰ ਤੇ ਸੌ ਰੁਪਈਆ ਲੱਗਿਆ, ਸਟੈਂਪ ਲਾ ਕੇ ਹੋ ਗਏ ਹੋ ਗਏ। ਇਹ ਬਾਰਡਰ ਨੂੰ ਨਹੀਂ ਟਾਈਮ ਲੱਗਦਾ ਉਰੇ। ਫਿਰ ਲਾਈਨਾਂ ਜਿੰਨੀਆਂ ਹੈ ਨਾ ਉਹ ਸਾਰੀਆਂ ਚੱਲਦੀਆਂ ਹੀ ਰਹਿੰਦੀਆਂ। ਮਹਾਰਾਸ਼ਟਰ ਬਾਰਡਰ ਪਰ ਤਾਂ ਐਂ ਵੀ ਸਾਲੇ ਕਦੇ ਦੋ ਲਾਈਨਾਂ ਚਲਾ ਦਿੰਦੇ ਆ, ਕਦੇ ਇੱਕੇ ਚਲਾਈ ਵੀ ਹੁੰਦੀ ਹੈ, ਕਦੇ ਤਿੰਨ। ਉਰੇ ਜਿੰਨੀਆਂ ਵੀ ਹੈ ਚਾਰ ਪੰਜ ਲਾਈਨਾਂ ਚੱਲਦੀਆਂ ਹੀ ਰਹਿੰਦੀਆਂ ਆਹ, ਇਹ ਕਰਕੇ। ਤੇ ਗੁਰਿੰਦਰ ਬਾਈ ਦਾ ਫੋਨ ਲੱਗਿਆ ਨਹੀਂ ਦਾ, ਕਿਉਂਕਿ ਆਪਣੇ ਨਹੀਂ ਸੀਗੇ ਟਾਵਰ ਬਾਰਡਰ ਕਰਕੇ। ਤੇ ਹੁਣ ਟਾਵਰ ਆਏ ਆ, ਹੁਣ ਪੁੱਛਦੇ ਆ ਕਰਕੇ ਹੁਣ।
ਬਾਈ ਇਹ ਜਗ੍ਹਾ ਦਾ ਨਾਮ ਸੀਗਾ ਦੁਰਗ।
ਲਓ ਵੀ ਮਿੱਤਰੋ।
ਤੇ ਵਪਾਰੀ ਦਾ ਆਇਆ ਸੀਗਾ ਫੋਨ ਆਪਾਂ ਨੂੰ, ਕਹਿੰਦਾ ਕੱਲ ਸੁਬਹ ਤੱਕ ਗਾੜੀ ਲਗਾ ਦੋ। ਮੈਂ ਕਿਹਾ ਜੀ ਕੱਲ ਸੁਬਹ ਤੱਕ ਕਹਾਂ ਲੱਗ ਜਾਏਗੀ गाड़ी, भी अभी तो मैं रायपुर से पीछे हूँ। कह रहा तुम्हारे से पीछे गाड़ी भरी है, वो कल सुबह लगा देगा गाड़ी। <laughs> मैं कहा अभी तो मेरा भाई है, वो कहाँ से लगा देगा। मैं कहा कल सुबह तक गाड़ी। <laughs> ਗੁਰਿੰਦਰ ਬਾਈ ਵਾਲੀ ਗੱਡੀ ਨੂੰ ਕਹਿੰਦਾ। ਤੇ ਜਿੱਥੇ ਤੱਕ ਲੱਗ ਰਿਹਾ ਵੀ ਆਪਣੀ ਗੱਡੀ ਧੁੱਲਾਗੜ੍ਹ ਖਾਲੀ ਹੋਊਗੀ। ਚੱਲ ਇਹ ਵਧੀਆ, ਬਾਰੇ ਬਾਰ ਖਾਲੀ ਹੋ ਜਵੇ ਜੇ, ਇਹ ਤਾਂ ਸਭ ਤੋਂ ਵਧੀਆ। ਬਾਕੀ ਹੁਣ ਜਾ ਕੇ ਪਤਾ ਲੱਗੇਗਾ ਵੀ ਕਿੱਥੇ ਖਾਲੀ ਹੁੰਦੀ ਹੈ। ਇੱਕ ਵਾਰੀ ਖੜਕਪੁਰ ਜਾ ਕੇ ਫੋਨ ਕਰਾਂਗੇ ਉਹਨੂੰ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਬਾਰਾਂ ਵੱਜ ਕੇ ਛੇ ਮਿੰਟ ਤੇ ਰਾਏਪੁਰ ਸ਼ਹਿਰ ਪਾਰ ਕਰਦੇ ਪਏ ਆਪਾਂ ਤੇ ਇਹ ਵਲੌਗ ਦਾ ਕਰਦੇ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।